ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਦਾ ਕੰਮ ਆ, ਦੇਖ ਸਕਦੇ ਹੋ 5-6 ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ। ਜਿਹੜੀ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਬਾਈ ਦੀ ਤੋਕੜ ਗੱਭਣ ਗਾਂ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਨਦੀਪ ਸਿੰਘ ਜੀ, ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਆਪਣਾ ਬਾਈ ਘਰ ਕਿਹੜੇ ਰਾਹ ਤੇ ਆ ਜੀ?
ਮਾਲਕ ਵਾਲੀ ਸੜਕ ਤੇ ਜੀ।
ਮਾਲਕਾਂ ਵਾਲੀ ਸੜਕ ਤੇ।
ਹਾਂਜੀ।
ਠੀਕ ਆ ਬਾਈ, ਤੇ ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ, ਤੀਜੇ ਹਫ਼ਤੇ ਗੱਭਣ।
ਕਿੰਨੇ ਟਾਈਮ ਦੀ ਬਾਈ?
4.5 ਮਹੀਨੇ ਦੀ।
4.5 ਮਹੀਨੇ। ਤੇ ਦੁੱਧ ਬਾਈ ਕਿੰਨਾ ਤਿਆਰ ਹੈ?
ਦੁੱਧ 10 ਕਿਲੋ ਤਿਆਰ ਹੈ ਜੀ, ਚੋਕ ਕੇ ਲੈ ਜਾਈਏ।
ਜੋਕ ਕੇ ਦੇ ਦਾਂਗੇ? ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
25-26 ਕਿਲੋ ਦਿੰਦੀ ਰਹੀ ਸੀ।
ਚੋਇਆ ਵਾ।
ਹਾਂਜੀ।
ਤੇ ਜਿਹੜਾ ਬਾਈ ਸੀਮਨ ਲੱਗਿਆ, ਉਹ ਪਤਾ ਕਿਹੜਾ ਲੱਗਿਆ ਜੀ?
ਤੇ ਸੀਮਨ ਚੰਗਾ ਭਰਾਇਆ, ਨਹੀਂ ਪਤਾ ਜੀ ਕਿਹੜਾ ਲੱਗਾ।
ਕਿੰਨੇ ਪੈਸੇ ਲੈ ਕੇ ਗਿਆ ਸੀ ਡਾਕਟਰ ਜੀ?
400 ਰੁਪਈਆ ਲਿਆ ਜੀ ਉਹਦਾ ਸੀਮਨ ਦਾ।
ਠੀਕ, ਇੱਕ ਟੀਕੇ ਦਾ?
ਹਾਂਜੀ।
ਯਾਨੀ 800 ਰੁਪਿਆ ਹੋ ਗਿਆ।
ਹਾਂਜੀ।
ਯਾਨੀ ਕਿ ਸੀਮਨ ਚੰਗਾ ਹੀ ਲੱਗਿਆ, ਪਰ ਰਿਕਾਰਡ ਹੈ ਨਹੀਂ। ਤੋਰ ਕੇ ਦਿਖਾ ਦੀ ਵੀਰ। ਵਜਨ ਵਜੂਦ ਦੀ ਪੂਰੀ ਚੰਗੀ ਹੈ ਜੀ ਵੈੜ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ। ਸੇਵਾ ਬਹੁਤ ਆ ਬਾਈ ਦੀ ਪਸ਼ੂਆਂ ਦੀ। ਆਪਾਂ ਦੂਜੇ ਪਸ਼ੂ ਵੀ ਦੇਖੇ ਆ, ਸਾਰੇ ਵਧੀਆ ਰਾਜੀ ਆ, ਚੰਗੇ ਸਮੇਂ ਭਲੇ ਆ। ਥੋੜਾ ਜਿਹਾ ਚੰਗੇ ਕੱਦ ਕਾਠ ਦੀ, ਬਰੀਡ ਵਾਈਜ਼ ਕਰਮ ਵਾਲੀ ਬਹੁਤ ਚੰਗੀ ਆ ਜੀ। 25-26 ਕਿਲੋ ਦੱਸਦਾ ਬਾਈ ਕਿ ਸੱਜਰ ਦਾ ਚੋਇਆ ਵਾ, ਬਾਕੀ ਚੰਗੇ weight ਵਾਲੀ ਆ। ਇਸ ਵਕਤ ਜਿਹੜਾ ਦੁੱਧ ਆ ਉਹ 10 ਕਿਲੋ ਆ। 4.5 ਮਹੀਨਿਆਂ ਦੀ ਬਾਈ?
ਹਾਂਜੀ, ਨੈਟ ਜਮਾ।
4.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਸਪੈਸ਼ਲੀ ਬੇਨਤੀ ਆ ਮੇਰੀ ਵੀ ਆ ਤੇ ਬਾਈ ਦੀ ਵੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਜੀ, ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਗੁਲਾਬੀ ਥਣ ਆ ਜੀ। ਤੇ ਬਾਈ ਸੀਲ ਸਾਊ ਪੂਰੀ ਆ ਜੀ?
ਉਹ ਵੀ ਪੂਰੀ, ਭਲਾ ਜੀ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਭਲਾ ਐਂ ਬਹਿ ਜਾਓ, ਕੋਈ ਚੱਕਰ ਨਹੀਂ।
ਠੀਕ ਆ, ਤੇ ਥਣਾਂ ਦੀ ਬਾਈ ਕੋਈ ਭੂਰ ਛਿੱਟਾ ਜੀ?
ਹਾਂਜੀ। ਮੈਂ ਨਾ ਬਾਈ ਜਮਾ ਗਾਰੰਟੀ। ਲੈ।
ਗਾਰੰਟੀ ਹੈ ਜੀ। ਲਓ ਜੀ, ਚੈੱਕ ਕਰੋ, ਬਾਈ ਕਹਿੰਦਾ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਜਮਾਂ ਚਵਾਈ ਦੀ ਇੱਕ ਨੰਬਰ ਬਾਕੀ ਗੰਨੇ ਵਰਗੀ ਮੋਟੀ ਧਾਰ ਆਉਂਦੀ ਹੈ ਜੀ। ਬਾਕੀ weight ਵੀ ਚੰਗਾ, ਵਜਨ ਵੀ ਚੰਗਾ। ਮੁੱਲ ਬਾਈ ਇਹਦਾ?
ਇਹ 62,000 ਦੀ।
ਹੋ ਜੂ ਮਾਨਤਾਨ ਜੀ?
ਮਾਨਦਾਨ ਕਰ ਦਿੰਦੇ।
ਠੀਕ ਆ ਜੀ, 62,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ। ਬਾਕੀ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।